ਵਹੀਰੂ ਜੀ ਦਾ ਖਾਲਸਾ ਵਹੀਰੂ ਜੀ ਦੀ ਫਤਿਹ ਪਿਛਲੇ ਸਮੇਂ ਚ ਚਾਹੇ ਉਹ 84 ਨਵੰਬਰ ਹੋਵੇ ਤੇ ਚਾਹੇ ਉਹ ਮੌਜੂਦਾ ਸਮੇਂ ਦੀਆਂ ਸਰਕਾਰਾਂ ਹੋਣ ਸਿੱਖਾਂ ਦੇ ਨਾਲ ਬੜੇ-ਬੜੇ ਵਿਤਕਰੇ ਦਿਖਾਈ ਦਿੰਦੇ ਨੇ ਇਹ ਵਿਤਕਰੇ ਸਿਖਰ ਤੱਕ ਪਹੁੰਚ ਗਿਆ ਕਿ ਜਿਹੜਾ ਦੇਸ਼ ਦਾ ਆਈਐਸ ਅਫਸਰ ਆ ਜਿਉਂ ਨੇ ਸਿਰ ਤੇ ਪੱਗ ਬੰਨੀਆ ਤੇ ਉਹ ਬੰਗਾਲ ਦੇ ਚਾਤਵਾਦੀ ਕਿਹਾ ਜਾਂਦਾ ਭਾਰਤੀ ਜਨਤਾ ਪਾਰਟੀ ਵੱਲ ਜਿਹੜਾ ਨੌਜਵਾਨ ਅਰਸ਼ਦੀਪਾ ਜੀ ਨੇ ਵਰਲਡ ਕੱਪ ਜਿਤਾਇਆ ਉਸ ਨੂੰ ਜਦ ਇਹ ਦੇਸ਼ ਤੇ ਕੈਚ ਛੱਡਦਾ ਤੇ ਉਹਨੂੰ ਪਾਕਿਸਤਾਨੀ ਖਲਕਤਾਨੀ ਕਿਹਾ ਜਾਂਦਾ ਇਹ ਦੇਸ਼ ਦਾ ਰਵਈਆ ਬਹੁਤ بڑا ਹੈ ਇਹ ਆ ਘੂਕ ਕਰਕੇ ਵੇਖਣਾ ਚਾਹੀਦਾ ਸਰਕਾਰਾਂ ਦੇ ਕੰਨ ਖੁੱਲਨੇ ਚਾਹੀਦੇ ਆ ਸਰਕਾਰਾਂ ਨੂੰ ਅੱਖਾਂ ਖੁੱਲ ਕੇ ਗੱਲਾਂ ਦੇਖਣੀਆਂ ਚਾਹੀਦੀਆਂ ਕਿ ਇਸ ਦੇਸ਼ ਦੀ ਇਯਾਦਰੀ ਲਈ ਸਿੱਖਾਂ ਦਾ ਬਹੁਤ ਵੱਡਾ ਰੋਲ ਹੈ ਤੇ ਸਿੱਖਾਂ ਨੇ ਇਸ ਭੁੱਖੇ ਦੇਸ਼ ਨੂੰ ਅਨੁਭਵੀ ਦਿੱਤਾ ਤੇ ਅੱਜ ਵੀ ਕਿਨਾ ਬਾਰਡਰ ਦੇ ਉੱਤੇ ਸਰਹੱਦਾਂ ਦੇ ਉੱਤੇ ਜਿਹੜੇ ਸਿੱਖ ਨੇ ਬਹੁਤ بڑا ਰੋਦਾਂ ਕਰ ਰਹੇ ਨੇ ਸੋ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਸਿੱਖਾਂ ਨੂੰ ਕਦੇ ਗੁਰਦੁਆਰਾ ਨੂੰ ਨਸੂਰ ਕਿਹਾ ਜਾਂਦਾ ਕਦੇ ਸਿੱਖਾਂ ਨੂੰ ਅੱਤਵਾਦੀ ਵਾਕਵਾਦੀ ਕਿਹਾ ਜਾਂਦਾ ਮੈਨੂੰ ਹੈਰਾਨੀ ਇਸ ਗੱਲ ਦੀ ਕਿ ਇਹ ਸੱਤਾ ਦੇ ਪਿੱਛੇ ਲੋਕਾਂ ਦੇ ਸ਼ਾਇਦ ਇਹ ਗੱਲ ਦੇਖਣ ਵਿੱਚ ਨਹੀਂ ਆਉਂਦੀ ਹੁਣੇ ਲਖੀਮਪੁਰ ਦੇ ਵਿੱਚ ਕੱਲ ਪਰਸੋ ਕੀ ਵਾਪਰਿਆ ਕਿ ਉੱਥੇ ਸਾਡੇ ਭਰਾ ਜਿਹੜੇ Hindu ਭਰਾ ਨੇ ਜਿਹੜੇ ਉਹ ਕਾਵੜ ਲੈ ਕੇ ਆ ਰਹੇ ਸੀ ਤੇ ਉਹਨਾਂ ਦੇ ਕਰਕੇ ਉੱਥੇ ਜਿਹੜੇ ਸਿੱਖ ਜਾ ਰਹੇ ਸੀਗੇ ਉਹਨਾਂ ਨੂੰ ਉਹਨਾਂ ਨੇ ਬਹੁਤ ਮਾੜਾ ਕਿਹਾ ਚੰਗਾ ਕਿਹਾ ਉਪਰਦਰ ਉਪਦਰ ਵੀ ਕਿਹਾ ਖਾਲਸਤਾਨੀ ਗੱਲ ਕੀਤੀ ਹੈ ਇਹ ਬਹੁਤ ਮਾੜੀਆਂ ਗੱਲਾਂ ਨੇ ਇਹ ਦੇਸ਼ ਦੇ ਲਈ ਖਤਰਾ ਬਣ ਗਈਆਂ ਸੋ ਜਿੱਥੇ ਨਰਿੰਦਰ ਮੋਦੀ ਜਿਹੜੇ ਦਿੱਲੀ ਦੇ ਤਖਤ ਤੇ ਬੈਠੇ ਨੇ ਉਹਨਾਂ ਨੂੰ ਇਹ ਗੱਲ ਸਾਹਮਣੇ ਚਾਹੀਦੀ ਆ ਜਿਹੜੀ ਗੱਲ ਕਾਂਗਰਸ ਕਰਦੀ ਸੀ ਉਹ ਕਾਂਗਰਸ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਉਸੇ ਰਾਹ ਤੇ ਤੁਰ ਰਹੀ ਹੈ ਸੋ ਇਹ ਗੱਲ ਜਿਹੜੀ ਆ ਸਾਡੇ ਵਾਸਤੇ ਬਹੁਤ ਮਾੜੀ ਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਸ ਗੱਲ ਲਈ ਵੱਡਾ ਨੋਟਿਸ ਲੈਣ ਜਾ ਰਹੀ ਆ ਤੇ ਸਿੱਖ ਆਵਾਮ ਨੂੰ ਇਸ ਗੱਲ ਹੀ ਲਾਮਬੰਦ ਕਰੇਗੀ ਕਿ ਹਰ ਨਵੀਂ ਸਵੇਰ ਕੋਈ ਨਾ ਕੋਈ ਸਿੱਖਾਂ ਦੇ ਖਿਲਾਫ ਜਲਾਮਤਲਾ ਉੜਦਾ ਉਹ ਬਹੁਤ ਮਾੜਾ ਵਾ ਇਹ ਗੱਲ ਸਮਝ ਲੈਣੀ ਚਾਹੀਦੀ ਆ ਇਹ ਦੇਸ਼ ਦੇ ਪਤਨ ਵੱਲ ਜਾਏਗੀ ਦੇਸ਼ ਦੇ ਟੁਕੜੇ ਟੁਕੜੇ ਕਰੇਗੀ ਕਿਉਂਕਿ ਜਦੋਂ ਸਿੱਖ ਦੇਸ਼ ਵਿੱਚ ਨਹੀਂ ਹੋਣਗੇ ਤਾਂ ਇਹ ਦੇਸ਼ ਨੂੰ ਆਜ਼ਾਦ ਰੱਖਣਾ ਮੈਨੂੰ ਲੱਗਦਾ ਮੇਰੀ ਬੁੱਧੀ ਮੁਤਾਬਕ ਇਹ ਇਹ ਕੀ ਜ਼ਿਆਦਾ دیر ਘਟ ਨਹੀਂ ਸਕੇਗਾ ਸੋ ਸੱਤਾ ਦੇ ਬੁਝੇ ਲੋਕ ਇਸ ਗੱਲ ਨੂੰ ਸਮਝਣ